ਪੰਜਾਬ 'ਚ ਹੁਣ ਕਬੂਤਰ ਨਹੀਂ ਉੱਡਿਆ ਕਰਨਗੇ, ਕਿਉਂਕਿ ਪੰਜਾਬ ਸਰਕਾਰ ਵੱਲੋਂ ਕਬੂਤਰਬਾਜ਼ੀ ਦੇ ਉੱਪਰ ਪਾਬੰਦੀ ਲਗਾ ਦਿੱਤੀ ਗਈ ਹੈ। ਪੰਜਾਬ ਦੇ ਵਿੱਚ ਨਵੇਂ ਕਾਨੂੰਨ ਆਏ ਨੇ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਜੇਕਰ ਕੋਈ ਵੀ ਵਿਅਕਤੀ ਕਬੂਤਰਾਂ ਨੂੰ ਉਡਾਉਂਦਾ ਹੈ ਤਾਂ ਉਸ ਨੂੰ ਸਿੱਧਾ ਜੇਲ੍ਹ ਦੇ ਵਿੱਚ ਧੱਕਿਆ ਜਾਵੇਗਾ।
ਜਦੋਂ ਬੇਟੇ ਟਾਈਮ ਆਊਗਾ ਨਾ, ਫਿਰ ਦੇਖਾਂਗੇ ਕੌਣ ਧੱਕਦਾ ਜੇਲ੍ਹ 'ਚ। ਮੇਰੇ ਖੁਦ ਬ੍ਰਦਰ ਵੱਡੇ ਆ ਡੀਆਈਜੀ, ਓਲੰਪਿਕ ਪਲੇਅਰ ਆ, 80 ਜਿੱਤ ਕੇ ਆਏ ਆ। ਤੇ ਇੰਨਾ ਉਹਨਾਂ ਨੇ ਨਾਂ ਕਮਾਇਆ, ਨਾਂ ਉਹਨਾਂ ਦਾ ਸਰਦਾਰ ਦਵਿੰਦਰ ਸਿੰਘ ਗਰਚਾ ਉਹਨਾਂ ਦਾ ਨਾਮ ਆ। ਓਲੰਪਿਕ 80 ਦੇ ਵਿੱਚ ਜਿੱਤ ਕੇ ਆਏ ਸੀਗੇ ਹਾਕੀ ਦੇ ਵਿੱਚ। ਸਾਨੂੰ ਜਿੱਥੋਂ ਸ਼ੌਂਕ ਪਿਆ ਸੀ ਕਬੂਤਰਾਂ ਦਾ। ਇਹ ਬਿਲਕੁਲ ਗਲਤ ਵਾ ਜੋ ਵੀ ਕਹਿੰਦੇ ਆ। ਜਿਸ ਬੰਦੇ ਨੇ ਕਿਹਾ, ਉਹ ਨਾ ਕੋਈ ਸੰਸਥਾ ਉਹਦਾ ਨਾਮ ਆ, ਜਿਸ ਸੰਸਥਾ ਵਾਲੇ ਨੇ ਕਿਹਾ ਵਾ, ਨਾ ਅਸੀਂ ਉਹਨੂੰ ਜਾਣਦੇ ਸੰਸਥਾ ਨੂੰ ਜਿਹਨੇ ਕਿਹਾ ਵਾ। ਇਹ ਸਾਡੀ ਗੇਮ ਸਦੀਆਂ ਤੋਂ ਚੱਲਦੀ ਆ ਰਹੀ ਹੈ, ਇਹ ਚੱਲਦੀ ਰਹਿਣੀ ਹੈ।
ਉਹ ਕਹਿੰਦੇ ਪਏ ਆ ਕਿ ਜਿਹੜੇ ਕਬੂਤਰਬਾਜ਼ ਹੈਗੇ, ਉਹ ਆਪਣੇ ਫਾਇਦੇ ਲਈ ਇਹਨਾਂ ਕਬੂਤਰਾਂ ਨੂੰ ਨਸ਼ਾ ਦੇ ਕੇ, ਜਿਹੜਾ ਫੀਮ ਖਵਾ ਕੇ ਜਿਹੜਾ ਹੈ ਉਡਾਉਂਦੇ ਆ, ਤਾਂ ਕਿ ਕਬੂਤਰ ਜ਼ਿਆਦਾ ਸਮੇਂ ਤੱਕ ਉੱਡ ਸਕਣ, ਤਾਂ ਉਹਦੇ ਨਾਲ ਕਬੂਤਰਾਂ ਦੀ ਮੌਤ ਹੋ ਜਾਂਦੀ ਹੈਗੀ ਹੈ, ਜਿਸ ਕਾਰਨ ਇਹ ਚੀਜ਼ਾਂ ਹੁਣ ਪਾਬੰਦੀਆਂ ਲਾਈਆਂ ਗਈਆਂ ਨੇ।
ਇਹ ਬਿਲਕੁਲ ਬੇਟੇ ਗਲਤ ਆ। ਮੈਨੂੰ ਆ ਕੇ ਕੋਈ ਕਹਿ ਜਿਸ ਬੰਦੇ ਨੇ ਕਿਹਾ ਫੀਮ ਖਾਂਦੇ ਆ, ਮੇਰੇ ਕੋ ਅੱਧਾ ਘੰਟਾ ਇੱਕ ਗੋਲੀ ਫੀਮ ਦੀ ਖਾ ਕੇ ਮੇਰੇ ਕੋ ਖੜਾ ਹੋ ਕੇ ਦਿਖਾ ਦੇਵੇ, ਮੈਂ ਉਹਨੂੰ ਮੰਨ ਜਾਊਂਗਾ। ਉਹ ਉਸੇ ਵੇਲੇ ਬਹਿੰਦਾ ਕਿ ਨਹੀਂ, ਸੌਂਦਾ ਕਿ ਨਹੀਂ? ਇਹ ਤਾਂ ਪੰਛੀ ਆ, ਇਹਦਾ ਦਿਲ ਵੀ ਇੰਨਾ ਕਾ, ਇੰਨਾ ਕੁ ਇਹਦਾ ਸਰੀਰ ਆ, ਇਹਨੇ ਤੇ ਭੈਣ ਚੋਦ ਨੇ ਮਰ ਜਾਣਾ ਉਦਾਂ ਹੀ ਕਬੂਤਰ ਨੇ।
ਕਈ ਕਬੂਤਰਬਾਜ਼ ਨੇ ਜਿਹੜੇ ਦਿੰਦੇ ਨੇ ਫੀਮ, ਤੁਹਾਨੂੰ ਲੱਗਦਾ ਹੈ ਕਿ ਫੀਮ ਦਿੱਤਾ ਜਾਂਦਾ ਹੈ ਕਬੂਤਰਾਂ ਨੂੰ? ਤੁਸੀਂ ਦੇਖਿਆ ਕਦੀ?
ਬੇਟੇ ਗਲਤ ਗੱਲ ਆ। ਤੁਸੀਂ ਕਹਿੰਦੇ ਫੀਮ ਦਿੰਦੇ, ਫੀਮ ਤਾਂ ਕੋਈ ਦਿੰਦਾ ਹੀ ਨਹੀਂ ਖਿਡਾਰੀ। ਮੈਂ ਚੈਲੰਜ ਕਰਦਾ ਵੀ ਕੋਈ ਮੈਨੂੰ ਦੇ ਕੇ ਦਿਖਾਵੇ ਕਬੂਤਰ ਨੂੰ ਫੀਮ, ਵੀ ਕਬੂਤਰ ਉਡਾ ਕੇ ਦਿਖਾਵੇ। ਤੇ ਮੈਂ ਦੇਸੀ ਚੀਜ਼ਾਂ ਉਡਾਨਾ ਬੇਟੇ, ਮੈਂ ਉਡਾਨਾ ਵਾਂ। ਦੇਖੋ ਕਸਤੂਰੀ ਕਿੰਨੀ ਮਹਿੰਗੀ ਹੈ, ਮਸਕੰਬਰ ਕਿੰਨਾ ਮਹਿੰਗਾ ਵਾ, ਕੇਸਰ ਕਿੰਨਾ ਮਹਿੰਗਾ ਵਾ, ਇਲਾਇਚੀਆਂ ਕਿੰਨੀਆਂ ਮਹਿੰਗੀਆਂ ਵਾ। ਇਹਨਾਂ ਦੇ ਅਸੀਂ ਦੇਸੀ ਚੀਜ਼ਾਂ ਦਾ ਪਾਣੀ ਬਣਾਈਦਾ ਤੇ ਉਹ ਪਾਣੀ ਦੇ ਕੇ ਕਬੂਤਰ ਉਡਾਉਂਦੇ ਆ, ਉਹ ਠੰਡਾ ਹੁੰਦਾ ਵਾ ਤੇ ਕਬੂਤਰ ਉੱਡਦੇ ਰਹਿੰਦੇ ਆ ਤੇ ਕਬੂਤਰ ਨੂੰ ਸਾਹ ਨਹੀਂ ਚੜਦਾ ਤੇ ਸਟੈਮਿਨੇ ਚ ਬਣ ਜਾਂਦੇ ਆ।
ਕਹਿੰਦੇ ਵੀ ਖੁੱਡਿਆਂ ਦੇ ਵਿੱਚ ਕਬੂਤਰਾਂ ਨੂੰ ਪਾ ਦਿੰਦੇ ਆ, ਗਰਮੀ ਇੰਨੀ ਹੁੰਦੀ ਹੈ, ਸਰਦੀ ਇੰਨੀ ਹੁੰਦੀ ਹੈ, ਉਸੇ ਦੇ ਵਿੱਚ ਘੁੱਟ-ਘੁੱਟ ਕੇ ਕਬੂਤਰ ਮਰੀ ਜਾਂਦੇ ਨੇ।
ਉਹਨੂੰ ਕਿਹਾ ਸਾਲਿਆ ਆ ਕੇ ਮੰਜਾ ਡਾਹ ਕੇ ਬਹਿ ਜਾ ਇੱਥੇ। ਜਿਹੜਾ ਕਹਿੰਦਾ ਨਾ, ਜਿੰਨੇ ਕਿਹਾ ਏ, ਉਹਨੂੰ ਕਿਹਾ ਆ ਕੇ ਮੰਜਾ ਡਾਹ ਕੇ ਬਹਿ ਜਾ ਵਿੱਚ, ਸੌਂ ਜਾ ਆ ਕੇ। ਅਸੀਂ ਇਹਨਾਂ ਵਿੱਚ ਸੌਂਦੇ ਆ। ਜਦੋਂ ਅਸੀਂ ਦੇਖਭਾਲ ਕਰਦੇ ਹਾਂ, ਕਬੂਤਰ ਉਡਾਉਂਦੇ ਗਰਮੀ ਦੇ ਵਿੱਚ, ਅਸੀਂ ਰਾਤ ਨੂੰ ਮੰਜਾ ਵਿੱਚ ਲਾ ਲਈਦਾ ਵੀ ਇਹਨੂੰ ਰਾਤ ਨੂੰ ਪਾਣੀ ਠੰਡਾ ਦੇਣਾ, ਕਿੰਨੇ ਵਜੇ ਦੇਣਾ ਯਾਰ। ਕਬੂਤਰ ਨੂੰ ਸਾਂਭਣਾ ਪੈਂਦਾ, ਫਿਰ ਉੱਡਦਾ ਕਬੂਤਰ।
ਪੰਜਾਬ 'ਚ ਹੁਣ ਕਬੂਤਰ ਨਹੀਂ ਉੱਡਿਆ ਕਰਨਗੇ, ਕਿਉਂਕਿ ਪੰਜਾਬ ਸਰਕਾਰ ਵੱਲੋਂ ਕਬੂਤਰਬਾਜ਼ੀ ਦੇ ਉੱਪਰ ਪਾਬੰਦੀ ਲਗਾ ਦਿੱਤੀ ਗਈ ਹੈ। ਪੰਜਾਬ ਦੇ ਵਿੱਚ ਨਵੇਂ ਕਾਨੂੰਨ ਆਏ ਨੇ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਜੇਕਰ ਕੋਈ ਵੀ ਵਿਅਕਤੀ ਕਬੂਤਰਾਂ ਨੂੰ ਉਡਾਉਂਦਾ ਹੈ ਤਾਂ ਉਸ ਨੂੰ ਸਿੱਧਾ ਜੇਲ੍ਹ ਦੇ ਵਿੱਚ ਧੱਕਿਆ ਜਾਵੇਗਾ।
ਬਵਾਲ ਇਸ ਵਕਤ ਮਚਿਆ ਹੋਇਆ ਹੈ ਕਿਉਂਕਿ ਕਬੂਤਰਬਾਜ਼ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਨੇ। ਕਬੂਤਰਾਂ ਦੀ ਖੇਡ ਪੰਜਾਬ ਦੀ ਵਿਰਾਸਤ ਦੀ ਖੇਡ ਹੈਗੀ ਹੈ, ਪਰ ਇਸ ਨੂੰ ਲੈ ਕੇ ਇਸ ਵਕਤ ਜਿਸ ਤਰੀਕੇ ਦਾ ਕਾਨੂੰਨ ਆਇਆ, ਜਿਸ ਤਰੀਕੇ ਦੇ ਨਾਲ ਡੀਸੀਆਂ ਨੂੰ ਇਸ ਵਕਤ ਆਰਡਰ ਆਏ ਹੋਏ ਨੇ, ਉਸ ਦੇ ਨਾਲ ਲੋਕ ਵੀ ਜੋ ਕਬੂਤਰਬਾਜ਼ੀ ਨੂੰ ਪਸੰਦ ਕਰਦੇ ਨੇ ਜਾਂ ਫਿਰ ਜੋ ਕਬੂਤਰਬਾਜ਼ ਨੇ, ਉਹ ਇਸ ਵਕਤ ਡਰੇ ਹੋਏ ਨੇ। ਸਰਵਨ ਸਿੰਘ ਹੋਰੀ ਸਾਡੇ ਨਾਲ ਨੇ, ਵਰਲਡ ਚੈਂਪੀਅਨ ਨੇ, ਕਾਫੀ ਕਬੂਤਰਬਾਜ਼ੀ ਦੇ ਵਿੱਚ ਇਹਨਾਂ ਦਾ ਨਾਮ ਹੈਗਾ ਹੈ ਅਤੇ ਇਹਨਾਂ ਕੋਲ ਸਭ ਤੋਂ ਹਾਈਐਸਟ ਬਰੀਡ ਦਾ ਜਿਹੜਾ ਕਬੂਤਰ, ਹਰੀਆਂ ਅੱਖਾਂ ਵਾਲਾ ਕਬੂਤਰ ਜਿਹੜਾ ਹੈ, ਉਹ ਪਾਇਆ ਜਾਂਦਾ ਹੈਗਾ ਹੈ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜਿਸ ਤਰੀਕੇ ਦਾ ਹੁਣ ਮਾਹੌਲ ਬਣਿਆ ਹੋਇਆ ਹੈ। ਪੰਜਾਬ ਸਰਕਾਰ ਹੁਣ ਇੱਕ ਕਾਨੂੰਨ ਲੈ ਕੇ ਆਈ ਹੈਗੀ ਹੈ, ਪੂਰੇ ਪੰਜਾਬ ਦੇ ਵਿੱਚ ਲਾਗੂ ਹੋ ਗਿਆ ਹੈ ਕਿ ਜੇਕਰ ਕੋਈ ਬੰਦਾ ਹੁਣ ਕਬੂਤਰ ਉਡਾਉਂਦਾ ਹੈਗਾ ਹੈ ਤੇ ਉਸ ਬੰਦੇ ਨੂੰ ਜਿਹੜਾ ਹੈ ਉਹ ਜੇਲ੍ਹ ਦੇ ਵਿੱਚ ਧੱਕ ਦਿੱਤਾ ਜਾਵੇ। ਤੁਹਾਡੇ ਕੋਲ ਤਾਂ ਕਬੂਤਰ ਹੀ ਬਹੁਤ ਨੇ ਜੀ, ਕੀ ਕਰੋਗੇ ਹੁਣ?
ਜਦੋਂ ਬੇਟੇ ਟਾਈਮ ਆਊਗਾ ਨਾ, ਫਿਰ ਦੇਖਾਂਗੇ ਕੌਣ ਧੱਕਦਾ ਜੇਲ੍ਹ 'ਚ। ਮੇਰੇ ਖੁਦ ਬ੍ਰਦਰ ਵੱਡੇ ਆ ਡੀਆਈਜੀ, ਓਲੰਪਿਕ ਪਲੇਅਰ ਆ, 80 ਜਿੱਤ ਕੇ ਆਏ ਆ। ਤੇ ਇੰਨਾ ਉਹਨਾਂ ਨੇ ਨਾਂ ਕਮਾਇਆ, ਨਾ ਉਹਨਾਂ ਦਾ ਸਰਦਾਰ ਦਵਿੰਦਰ ਸਿੰਘ ਗਰਚਾ ਉਹਨਾਂ ਦਾ ਨਾਮ ਆ। ਓਲੰਪਿਕ 80 ਦੇ ਵਿੱਚ ਜਿੱਤ ਕੇ ਆਏ ਸੀਗੇ ਹਾਕੀ ਦੇ ਵਿੱਚ। ਸਾਨੂੰ ਜਿੱਥੋਂ ਸ਼ੌਂਕ ਪਿਆ ਸੀ ਕਬੂਤਰਾਂ ਦਾ। ਇਹ ਬਿਲਕੁਲ ਗਲਤ ਵਾ ਜੋ ਵੀ ਕਹਿੰਦੇ ਆ। ਜਿਸ ਬੰਦੇ ਨੇ ਕਿਹਾ, ਉਹ ਨਾ ਕੋਈ ਸੰਸਥਾ ਉਹਦਾ ਨਾਮ ਆ, ਜਿਸ ਸੰਸਥਾ ਵਾਲੇ ਨੇ ਕਿਹਾ ਵਾ, ਨਾ ਅਸੀਂ ਉਹਨੂੰ ਜਾਣਦੇ ਸੰਸਥਾ ਨੂੰ ਜਿਹਨੇ ਕਿਹਾ ਵਾ। ਇਹ ਸਾਡੀ ਗੇਮ ਸਦੀਆਂ ਤੋਂ ਚੱਲਦੀ ਆ ਰਹੀ ਹੈ, ਇਹ ਚੱਲਦੀ ਰਹਿਣੀ ਹੈ। ਜਿੰਨਾ ਤੇ ਅਸੀਂ ਮਰਦੇ ਨਹੀਂ, ਉਹਨਾਂ ਤੇ ਗੇਮ ਚੱਲਣੀ ਚੱਲਣੀ ਹੈ।
ਪੰਜਾਬ ਦੇ ਹਰੇਕ ਡੀਸੀਆਂ ਨੂੰ ਆਰਡਰ ਪਹੁੰਚ ਗਏ ਨੇ ਵੀ ਕਹਿੰਦੇ ਕਿ ਜਿਹੜਾ ਬੰਦਾ ਕਬੂਤਰ ਉਡਾਵੇਗਾ, ਉਹਨੂੰ ਹੁਣ ਜੇਲ੍ਹ ਦੇ ਵਿੱਚ ਧੱਕ ਦਿੱਤਾ ਜਾਵੇ। ਲੱਗਦਾ ਡਰ ਕਿਤੇ ਨਾ ਕਿਤੇ ਹੁਣ ਕਬੂਤਰਬਾਜ਼ਾਂ ਦੇ ਵਿੱਚ ਵੀ ਆ ਗਿਆ।
ਚਲੋ, ਡਰ ਤਾਂ ਹਰ ਇੱਕ 'ਚ ਹੁੰਦਾ ਬੇਟੇ। ਆਪਾਂ ਕਹਿੰਦੇ ਅਸੀਂ ਨਹੀਂ ਡਰਦੇ। ਜਾਂ ਸਾਡੇ ਅਵਾਰਡ ਵਾਪਸ ਲੈ ਲੈਣ, ਰਾਸ਼ਟਰਪਤੀ ਅਵਾਰਡ ਵਾਪਸ ਲੈ ਲੈਣ, ਜਿੰਨੇ ਮੁੱਖ ਮੰਤਰੀ ਨੇ ਅਵਾਰਡ ਲਿੱਤੇ ਉਹ ਵਾਪਸ ਲੈ ਲੈਣ। ਜੇ ਸਾਨੂੰ ਜੇਲ੍ਹਾਂ 'ਚ ਧੱਕਣਾ, ਜੇ ਨਵੀਂ ਸਰਕਾਰ ਆਈ ਹੈ, ਇਹਨੇ ਸਾਨੂੰ ਜੇਲ੍ਹਾਂ 'ਚ ਧੱਕਣਾ, ਹੋਰ ਕਿਹਨੇ ਚੱਕਣਾ? ਪਹਿਲੇ ਜਿੰਨੇ ਮੁੱਖ ਮੰਤਰੀ ਖੁਦ ਸਾਡੇ ਚੀਫ ਗੈਸਟ ਆਉਂਦੇ ਸੀਗੇ। ਬਾਦਲ ਸਾਹਿਬ ਮੇਰੇ ਤਿੰਨ ਵਾਰੀ ਆ ਚੁੱਕੇ ਚੀਫ ਗੈਸਟ, ਕੈਪਟਨ ਸਾਹਿਬ ਦੋ ਤਿੰਨ ਵਾਰੀ ਆ ਚੁੱਕੇ, ਭੱਠਲ ਆ ਚੁੱਕੀ ਮੈਡਮ, ਚੰਨੀ ਵੀ ਆ ਚੁੱਕੇ, ਹੁਣ ਜੋ ਚੰਨੀ ਆਇਆ ਸੀ ਮੁੱਖ ਮੰਤਰੀ। ਇੰਨੇ ਵਧੀਆ ਮੁੱਖ ਮੰਤਰੀ ਆਉਂਦੇ ਰਹੇ। ਇਹ ਮੁੱਖ ਮੰਤਰੀ ਨੂੰ ਜ਼ਿਆਦਾ ਦੁੱਖ ਆ ਸਾਡੇ ਕਬੂਤਰਬਾਜ਼ੀ ਤੋਂ। ਕਾਹਦਾ ਦੁੱਖ ਆ ਇਹਨੂੰ? ਅਸੀਂ ਦੰਦੀਆਂ ਵੱਢਦੇ ਆ ਇਹਨੂੰ? ਅਸੀਂ ਕਹਿੰਦੇ ਆ ਜਦੋਂ ਇਹਨਾਂ ਨੇ ਜਿੱਤਣਾ ਸੀ ਨਾ, ਉਦੋਂ ਇਹਨਾਂ ਦੇ ਸੁਪਰੀਮੋ ਜਿਹੜੇ ਦਿੱਲੀ ਦੇ ਆ, ਅਰਵਿੰਦ ਕੇਜਰੀਵਾਲ, ਤੇ ਮੈਨੂੰ ਸਪੈਸ਼ਲ ਰਿਕਾਰਡਿੰਗ ਕਰਕੇ ਉਹਨੇ ਬੇਨਤੀ ਕੀਤੀ ਸੀ, ਸਰਵਨ ਸਿੰਘ ਜੀ, ਤੁਹਾਡੇ ਕਬੂਤਰ ਖਿਡਾਰੀ ਬਹੁਤ ਆ ਤੇ ਸਾਡੀ ਮਿਹਨਤ ਕਰਕੇ ਸਾਨੂੰ ਐਤਕੀ ਸਰਕਾਰ ਲਿਆਓ।
ਅਰਵਿੰਦ ਕੇਜਰੀਵਾਲ।
ਅਸੀਂ ਘਰ ਘਰ ਕਬੂਤਰ ਖਿਡਾਰੀ ਨੂੰ ਕਹਿ ਦਿੱਤਾ ਵੀ ਇਹ ਸਰਕਾਰ ਆਉਣੀ ਚਾਹੀਦੀ ਹੈ। ਚਲੋ ਸਰਕਾਰ ਆਈ ਵੀ, ਇਹਨਾਂ ਨੇ ਸਾਨੂੰ ਕਬੂਤਰਬਾਜ਼ੀ 'ਚ ਪੁੱਛਿਆ ਹੀ ਨਹੀਂ ਮੁੜ ਕੇ।
ਵੀ ਮਰ ਗਏ ਆ ਜੀਂਦੇ ਆ। ਤੇ ਆਹ ਨਵਾਂ ਲੋਕ ਲਾਤਾ ਸਾਡੇ ਬਿਆਨ ਵੀ ਕਬੂਤਰ ਬਾਈ, ਅਸੀਂ ਚਿੱਠੀਆਂ ਕੱਢਤੀਆਂ ਡੀਸੀਆਂ ਨੂੰ ਵੀ ਹੁਣ ਕਬੂਤਰਬਾਜ਼ੀ ਛੱਡ ਦਿਓ।
ਅੱਛਾ, ਉਹ ਕਹਿੰਦੇ ਪਏ ਨੇ ਪਸ਼ੂ ਪਾਲਣ ਵਿਭਾਗ ਵਾਲਿਆਂ ਨੇ, ਜਿਨ੍ਹਾਂ ਨੇ ਆਰਡਰ ਦਿੱਤੇ ਹੋਏ ਨੇ, ਉਹ ਕਹਿੰਦੇ ਪਏ ਆ ਕਿ ਜਿਹੜੇ ਕਬੂਤਰਬਾਜ਼ ਹੈਗੇ ਉਹ ਆਪਣੇ ਫਾਇਦੇ ਲਈ ਇਹਨਾਂ ਕਬੂਤਰਾਂ ਨੂੰ ਨਸ਼ਾ ਦੇ ਕੇ, ਜਿਹੜਾ ਫੀਮ ਖਵਾ ਕੇ ਜਿਹੜਾ ਹੈ ਉਡਾਉਂਦੇ ਆ, ਤਾਂ ਕਿ ਕਬੂਤਰ ਜ਼ਿਆਦਾ ਸਮੇਂ ਤੱਕ ਉੱਡ ਸਕਣ, ਤਾਂ ਉਹਦੇ ਨਾਲ ਕਬੂਤਰਾਂ ਦੀ ਮੌਤ ਹੋ ਜਾਂਦੀ ਹੈਗੀ ਹੈ, ਜਿਸ ਕਾਰਨ ਇਹ ਚੀਜ਼ਾਂ ਹੁਣ ਪਾਬੰਦੀਆਂ ਲਾਈਆਂ ਗਈਆਂ ਨੇ।
ਇਹ ਬਿਲਕੁਲ ਬੇਟੇ ਗਲਤ ਆ। ਮੈਨੂੰ ਆ ਕੇ ਕੋਈ ਕਹਿ ਜਿਸ ਬੰਦੇ ਨੇ ਕਿਹਾ ਫੀਮ ਖਾਂਦੇ ਆ, ਮੇਰੇ ਕੋ ਅੱਧਾ ਘੰਟਾ ਇੱਕ ਗੋਲੀ ਫੀਮ ਦੀ ਖਾ ਕੇ ਮੇਰੇ ਕੋ ਖੜਾ ਹੋ ਕੇ ਦਿਖਾ ਦੇਵੇ, ਮੈਂ ਉਹਨੂੰ ਮੰਨ ਜਾਊਂਗਾ। ਉਹ ਉਸੇ ਵੇਲੇ ਬਹਿੰਦਾ ਕਿ ਨਹੀਂ, ਸੌਂਦਾ ਕਿ ਨਹੀਂ? ਇਹ ਤਾਂ ਪੰਛੀ ਆ, ਇਹਦਾ ਦਿਲ ਵੀ ਇੰਨਾ ਕਾ, ਇੰਨਾ ਕੁ ਇਹਦਾ ਸਰੀਰ ਆ, ਇਹਨ ਤੇ ਭੈਣ ਚੋਦ ਨੇ ਮਰ ਜਾਣਾ ਉਦਾਂ ਹੀ ਕਬੂਤਰ ਨੇ। ਇਹ ਕਹਿੰਦੇ ਫੀਮ ਦੇ ਕੇ ਉਡਾਉਂਦੇ ਆ, ਅਸੀਂ ਕੋਈ ਫੀਮ ਦੇ ਕੇ ਨਹੀਂ ਉਡਾਉਂਦੇ। ਇਹ ਬਿਲਕੁਲ ਗਲਤ ਗੱਲਾਂ ਵਾ। ਨਾ ਅੱਜ ਤੇ ਨਸ਼ਾ ਦਿੱਤਾ ਤੇ ਨਾ ਅਸੀਂ ਦੇਣਾ ਵਾ।
ਅੱਛਾ, ਕਈ ਕਬੂਤਰਬਾਜ਼ ਨੇ ਜਿਹੜੇ ਦਿੰਦੇ ਨੇ ਫੀਮ, ਤੁਹਾਨੂੰ ਲੱਗਦਾ ਹੈ ਕਿ ਫੀਮ ਦਿੱਤਾ ਜਾਂਦਾ ਹੈ ਕਬੂਤਰਾਂ ਨੂੰ? ਤੁਸੀਂ ਦੇਖਿਆ ਕਦੀ?
ਬੇਟੇ ਗਲਤ ਗੱਲ ਆ। ਤੁਸੀਂ ਕਹਿੰਦੇ ਫੀਮ ਦਿੰਦੇ, ਫੀਮ ਤਾਂ ਕੋਈ ਦਿੰਦਾ ਹੀ ਨਹੀਂ ਖਿਡਾਰੀ। ਮੈਂ ਚੈਲੰਜ ਕਰਦਾ ਵੀ ਕੋਈ ਮੈਨੂੰ ਦੇ ਕੇ ਦਿਖਾਵੇ ਕਬੂਤਰ ਨੂੰ ਫੀਮ, ਵੀ ਕਬੂਤਰ ਉਡਾ ਕੇ ਦਿਖਾਵੇ। ਤੇ ਮੈਂ ਦੇਸੀ ਚੀਜ਼ਾਂ ਹੀ ਉਡਾਉਂਦਾ ਬੇਟੇ, ਮੈਂ ਉਡਾਉਂਦਾ ਵਾਂ। ਦੇਖੋ ਕਸਤੂਰੀ ਕਿੰਨੀ ਮਹਿੰਗੀ ਹੈ, ਮਸਕੰਬਰ ਕਿੰਨਾ ਮਹਿੰਗਾ ਵਾ, ਕੇਸਰ ਕਿੰਨਾ ਮਹਿੰਗਾ ਵਾ, ਇਲਾਇਚੀਆਂ ਕਿੰਨੀਆਂ ਮਹਿੰਗੀਆਂ ਵਾ। ਇਹਨਾਂ ਦੇ ਅਸੀਂ ਦੇਸੀ ਚੀਜ਼ਾਂ ਦਾ ਪਾਣੀ ਬਣਾਈਦਾ ਤੇ ਉਹ ਪਾਣੀ ਦੇ ਕੇ ਕਬੂਤਰ ਉਡਾਉਂਦੇ ਆ, ਉਹ ਠੰਡਾ ਹੁੰਦਾ ਵਾ ਤੇ ਕਬੂਤਰ ਉੱਡਦੇ ਰਹਿੰਦੇ ਆ ਤੇ ਕਬੂਤਰ ਨੂੰ ਸਾਹ ਨਹੀਂ ਚੜਦਾ ਤੇ ਸਟੈਮਿਨੇ ਚ ਬਣ ਜਾਂਦੇ ਆ।
ਫਿਰ ਜਿਹੜੇ ਲੋਕ ਕਹਿੰਦੇ ਪਏ ਨੇ ਕਿ ਬਈ ਕਬੂਤਰਾਂ ਨੂੰ ਨਸ਼ਾ ਦੇ ਕੇ ਉਡਾਇਆ ਜਾਂਦਾ ਹੈਗਾ, ਫੀਮ ਖਿਲਾ ਕੇ ਉਡਾਇਆ ਜਾਂਦਾ, ਉਹ ਫਿਰ ਮਿੱਥ ਹੈ?
ਬਿਲਕੁਲ ਗਲਤ ਆ ਜੀ। ਜਿਹੜਾ ਕਹਿੰਦਾ ਵਾ, ਮੈਂ ਉਹਨੂੰ ਚੈਲੰਜ ਕਰਦਾ, ਕਾਕਾ ਤੂੰ ਖਾ ਕੇ ਦਿਖਾ ਦੇ ਫੀਮ, ਮੈਂ ਤੈਨੂੰ ਮੰਨ ਜਾਊਂਗਾ। ਤੇ ਫੀਮ ਤਾਂ ਉਦਾਂ ਨਹੀਂ ਇੱਥੇ ਮਿਲਦੀ ਪਈ, ਉਦਾਂ ਚਿੱਟਾ ਹੀ ਮਿਲਦਾ ਜਿੱਥੇ ਮਿਲਦਾ। ਜੇ ਕੋ ਲੈਣਾ ਚਿੱਟਾ ਲੈ ਲਓ, ਫੀਮ ਨਹੀਂ ਕਿਤੋਂ ਮਿਲਦੀ। ਫੀਮ ਤਾਂ ਉਦਾਂ ਪਹਿਲੇ ਬਜ਼ੁਰਗ ਖਾਂਦੇ ਸੀਗੇ, ਹਾਲੇ ਤੱਕ ਫਿੱਟ ਆ। ਹੁਣ ਜਦੋਂ ਕਿਸੇ ਨੂੰ ਅਟੈਕ ਹੋ ਜਾਂਦਾ ਨਾ, ਕਹਿੰਦੇ ਫੀਮ ਹੈਗੀ ਤੁਹਾਡੇ ਘਰ? ਅਸੀਂ ਸੋਚੀਦਾ ਵੀ ਫੀਮ ਨੂੰ ਕੀ ਕਰਨਾ। ਕਹਿੰਦੇ ਜੇ ਖਾ ਲੈਂਦੇ ਤੁਹਾਨੂੰ ਅਟੈਕ ਨਾ ਹੁੰਦਾ। ਇਹ ਫੀਮ ਐਡੀ ਵਧੀਆ ਚੀਜ਼ ਆ। ਇਹ ਤੇ ਸਗੋਂ ਜਿਹੜੀ ਸਰਕਾਰ ਆ ਉਹਨੂੰ ਫੀਮ ਦੀ ਬਿਜਾਈ ਕਰਨੀ ਚਾਹੀਦੀ।
ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਪੂਰਾ ਮਾਹੌਲ ਭਖਿਆ ਹੋਇਆ ਹੈ, ਲਗਾਤਾਰ ਕਈ ਜਿਹੜੇ ਕਬੂਤਰਬਾਜ਼ ਨੇ ਉਹਨਾਂ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ ਕਿ ਬਈ ਜੋ ਕੁਝ ਹੋ ਰਿਹਾ ਉਹ ਗਲਤ ਹੈਗਾ ਹੈ। ਹੁਣ ਸਵਾਲ ਬਹੁਤ ਉੱਠ ਰਹੇ ਨੇ, ਕਹਿੰਦੇ ਪਏ ਨੇ ਕਿ ਬਈ ਗਲਤੀਆਂ ਕੁਝ ਦੇਖੀਆਂ ਹੋਣਗੀਆਂ, ਕਈ ਚੀਜ਼ਾਂ ਕੁਝ ਮਿਲਿਆ ਹੋਵੇਗਾ ਸਰਕਾਰ ਨੂੰ ਜਾਂ ਫਿਰ ਪਸ਼ੂ ਪਾਲਣ ਵਿਭਾਗ ਨੂੰ, ਤਾਂ ਹੀ ਉਹਨਾਂ ਨੇ ਇਹ ਸਟੈਪ ਲਿਆ ਹੋਊਗਾ। ਅਦਰਵਾਈਜ਼ ਤਾਂ ਕੋਈ ਇੰਨਾ ਮੂਰਖ ਤਾਂ ਹੈ ਨਹੀਂ ਕਿ ਸਟੈਪ ਲਵੇਗਾ। ਲੱਗਦਾ ਕਿਤੇ ਨਾ ਕਿਤੇ ਖਾਮੀਆਂ ਹੈਗੀਆਂ ਨੇ ਕਬੂਤਰਬਾਜ਼ਾਂ ਦੇ ਵਿੱਚ ਵੀ, ਤਾਂ ਇਹ ਲਿਆ ਸਟੈਪ।
ਬਿਲਕੁਲ ਨਹੀਂ ਖਾਮੀਆਂ ਹੈਗੀਆਂ, ਇਹ ਕਿਸੇ ਨੇ ਗਲਤ ਵਹਿਮ ਪਾਇਆ ਹੋਇਆ ਵਾ। ਅਸੀਂ ਬਾਰ-ਬਾਰ ਕਹਿੰਦੇ ਆ, ਇਹ ਕਬੂਤਰ ਨੂੰ ਬਿਲਕੁਲ ਨਸ਼ਾ ਦੇ ਕੇ ਨਹੀਂ ਉਡਾਇਆ ਜਾਂਦਾ। ਅਸੀਂ ਚੈਲੰਜ ਕਰਦੇ ਹਾਂ। ਅਸੀਂ ਠੰਡੀਆਂ ਚੀਜ਼ਾਂ ਦਾ ਪਾਣੀ ਬਣਾਉਂਦੇ ਹਾਂ, ਠੰਡੀਆਂ ਚੀਜ਼ਾਂ ਦੀਆਂ ਗੋਲੀਆਂ ਬਣਾਉਂਦੇ ਹਾਂ, ਦੇਸੀ ਗੋਲੀਆਂ ਬਣਦੀਆਂ, ਉਹ ਦੇ ਕੇ ਉਡਾਉਂਦੇ ਹਾਂ। ਇਹ ਦੇਖੋ ਜਿਨ੍ਹਾਂ ਤੇ ਅਸੀਂ ਜੀਂਦੇ ਹਾਂ, ਇਹਨਾਂ ਕਰਕੇ ਜੀਂਦੇ ਹਾਂ। ਇਹ ਆਪਣੇ ਬੱਚਿਆਂ ਨਾਲੋਂ ਵੱਧ ਕੇ ਆ। ਨਹੀਂ ਤਾਂ ਮੈਨੂੰ ਅੱਜ ਤੋਂ 5 ਸਾਲ ਪਹਿਲਾਂ ਅਟੈਕ ਹੋਇਆ ਸੀ ਬੇਟੇ ਪੈਰਲਸ ਦਾ।
ਤੇ ਲੋਕੀ ਕਹਿੰਦੇ ਸਰਵਰ ਨੇ ਨਹੀਂ ਬਚਣਾ ਤੇ ਮੈਂ ਬਚ ਗਿਆ ਇਹ ਕਬੂਤਰਾਂ ਕਰਕੇ।
ਅੱਛਾ, ਉਹ ਕਹਿੰਦੇ ਵੀ ਖੁੱਡਿਆਂ ਦੇ ਵਿੱਚ ਕਬੂਤਰਾਂ ਨੂੰ ਪਾ ਦਿੰਦੇ ਆ, ਗਰਮੀ ਇੰਨੀ ਹੁੰਦੀ ਹੈ, ਸਰਦੀ ਇੰਨੀ ਹੁੰਦੀ ਹੈ, ਉਸੇ ਦੇ ਵਿੱਚ ਘੁੱਟ-ਘੁੱਟ ਕੇ ਕਬੂਤਰ ਮਰੀ ਜਾਂਦੇ ਨੇ।
ਉਹਨੂੰ ਕਿਹਾ ਸਾਲਿਆ ਆ ਕੇ ਮੰਜਾ ਡਾ ਕੇ ਬਹਿ ਜਾ ਇੱਥੇ। ਜਿਹੜਾ ਕਹਿੰਦਾ ਨਾ, ਜਿਹੜਾ ਜਿੰਨੇ ਕਿਹਾ ਏ, ਉਹਨੂੰ ਕਿਹਾ ਆ ਕੇ ਮੰਜਾ ਡਾ ਕੇ ਬਹਿ ਜਾ ਵਿੱਚ, ਸੌਂ ਜਾ ਆ ਕੇ। ਅਸੀਂ ਇਹਨਾਂ ਵਿੱਚ ਸੌਂਦੇ ਆ। ਜਦੋਂ ਅਸੀਂ ਦੇਖਭਾਲ ਕਰਦੇ ਹਾਂ, ਕਬੂਤਰ ਡਾਂਦੇ ਗਰਮੀ ਦੇ ਵਿੱਚ, ਅਸੀਂ ਰਾਤ ਨੂੰ ਮੰਜਾ ਵਿੱਚ ਲਾ ਲਈਦਾ ਵੀ ਇਹਨੂੰ ਰਾਤ ਨੂੰ ਪਾਣੀ ਠੰਡਾ ਦੇਣਾ, ਕਿੰਨੇ ਵਜੇ ਦੇਣਾ ਯਾਰ, ਕਬੂਤਰ ਨੂੰ ਸਾਂਭਣਾ ਪੈਂਦਾ, ਫਿਰ ਉੱਡਦਾ ਕਬੂਤਰ।
ਅੱਛਾ, ਤੁਸੀਂ ਖੁੱਡ ਦਿਖਾ ਸਕਦੇ ਹੋ ਆਪਣੇ ਜੀ?
ਆਹ ਦੇਖੋ ਖੁੱਡੇ।
ਤਾਂ ਆ ਤੁਸੀਂ ਖੋਲ ਕੇ ਜ਼ਰੂਰ ਦਿਖਾਓ। ਇਹ ਤੁਸੀਂ ਖੁੱਡ ਦੇਖੋ ਜੋ ਕਿ ਸਰਵਣ ਸਿੰਘ ਹੋਰਾਂ ਵੱਲੋਂ ਬਣਾਇਆ ਗਿਆ। ਹਾਲਾਂਕਿ ਕਬੂਤਰ ਘੱਟ ਨੇ ਐਤਕੀ ਤੁਹਾਡੇ ਬਹੁਤ।
ਮੈਂ ਜੇ ਮੇਰੇ ਟੈਗ ਹੋ ਗਿਆ ਵਿਹੜੇ ਮੈਂ ਤਾਰ ਕੇ ਕਬੂਤਰ ਨਹੀਂ ਮੇਰੇ ਕੋਲ ਸਾਂਭੇ ਜਾਂਦੇ ਇਸ ਵੇਲੇ, ਮੇਰੇ ਕੋਲ ਦੇਖਭਾਲ ਨਹੀਂ ਹੁੰਦੀ। ਕਬੂਤਰ ਮੇਰੇ ਕੋਲ ਬਹੁਤ ਆ, ਹਲੇ ਵੀ ਹੈਗਾ ਵਾ 400-500 ਕਬੂਤਰ ਆ, ਮੈਂ ਵੱਖਰੀ ਜਗ੍ਹਾ ਰੱਖੇ ਹੋਏ ਆ। ਕਿਉਂ? ਜਦੋਂ ਮੈਨੂੰ ਲੋੜ ਪੈਂਦੀ ਉੱਥੋਂ ਲੈ ਆਉਂਦਾ। ਛੱਤੀਗੜ੍ਹ ਕਬੂਤਰ ਆ ਮੇਰੇ ਚੇਲੇ ਦੇ ਕੋਲ ਪਏ, 300 ਕਬੂਤਰ ਇਹੀ ਗਿਰੀ ਅੱਖਾਂ ਵਾਲਾ ਵਾ। ਤੇ ਉਦਾਂ ਦੇਖੋ ਮਤਲਬ ਇਹੀ ਰੱਖੇ ਆ ਮੈਂ, ਇਹ 70-80 ਆ, ਇਹ ਮੈਂ ਥੋੜੇ ਰੱਖੇ ਆ। ਇਹ ਸ਼ੌਂਕ ਆ ਮੇਰਾ ਵੀ ਕਿ ਦੱਸਾਂ ਕਿਉਂ ਵੀ ਚੈਨਲ ਵਾਲੇ ਬਹੁਤ ਇੰਟਰਵਿਊ ਕਰਨ ਆਉਂਦੇ ਆ ਤੇ ਉਹਨਾਂ ਨੂੰ ਦਿਖਾਣੇ ਪੈਂਦੇ ਆ ਗ੍ਰੀਨ ਅੱਖਾਂ ਵਾਲੇ।
ਅੱਛਾ, ਤੁਸੀਂ ਦਿਖਾ ਸਕਦੇ ਹੋ ਤੁਹਾਡੇ ਗ੍ਰੀਨ ਅੱਖਾਂ ਵਾਲੇ ਕਬੂਤਰ ਜਿਹੜੇ ਨੇ ਜੋ ਕਾਫੀ ਫੇਮਸ ਹੈਗੇ, ਤੁਸੀਂ ਦੱਸ ਰਹੇ ਸੀਗੇ। ਤਾਂ ਇਹ ਬਿਲਕੁਲ ਇਹ ਖੁੱਡ ਹੈ ਜੀ, ਇਸ ਦੇ ਵਿੱਚ ਹੀ ਸਾਰੇ ਕਬੂਤਰ ਰਹਿੰਦੇ ਨੇ। ਤਾਂ ਲੋਕ ਵੈਸੇ ਬੜਾ ਮਿੱਥ ਸੀਗਾ ਜਾਂ ਫਿਰ ਜੋ ਪਸ਼ੂ ਪਾਲਣ ਵਿਭਾਗ ਹੈ ਉਹ ਕਹਿੰਦਾ ਕਿ ਬਈ ਖੁੱਡਾਂ ਦੇ ਵਿੱਚ ਜਿਹੜੇ ਨੇ ਉਹ ਕਬੂਤਰ ਰੱਖੇ ਜਾਂਦੇ ਨੇ ਜਿਨ੍ਹਾਂ ਦਾ ਨੁਕਸਾਨ ਕਾਫੀ ਹੁੰਦਾ ਹੈ। ਤਾਂ ਇਹ ਤੁਸੀਂ ਵੈਸੇ ਤਸਵੀਰ ਦੇਖੋ, ਇਹ ਖੁੱਡ ਹੈ ਤੇ ਇਹ ਕਬੂਤਰ ਨੇ ਜਿਨ੍ਹਾਂ ਨੂੰ ਜਿਹੜਾ ਹੈਗਾ ਇਹ ਉਹ ਆਪਣੇ ਬੱਚਿਆਂ ਵਾਂਗੂ ਪਾਲਿਆ ਜਾਂਦਾ ਹੈ। ਤਾਂ ਇਹ ਤੁਸੀਂ ਤਸਵੀਰ ਜ਼ਰੂਰ ਦੇਖੋ ਅੰਦਰ ਵੜ ਕੇ, ਜਿਵੇਂ ਇਹਨਾਂ ਨੇ ਦੱਸਿਆ ਸੀਗਾ ਕਿ ਬਈ ਰਹਿਣਾ ਪੈਂਦਾ ਇਹਨਾਂ ਦੇ ਵਿੱਚ, ਰਹਿ ਕੇ ਗਿੱਜਣਾ ਪੈਂਦਾ ਹੈ ਤੇ ਉਸ ਤੋਂ ਬਾਅਦ ਇਹ ਕਬੂਤਰ ਜਿਹੜੇ ਨੇ ਉਹ ਪਾਲੇ ਜਾਂਦੇ ਨੇ। ਤਾਂ ਇਹ ਕਬੂਤਰ ਹੈ ਜੀ ਤੁਹਾਡਾ?
ਹਾਂਜੀ ਹਾਂਜੀ, ਮੈਨੂੰ ਬਾਹਰ ਆਉਣ ਦਿਓ, ਫਿਰ ਦਿਖਾਉਂਦਾ ਤੁਹਾਨੂੰ।
ਧਿਆਨ ਨਾਲ। ਤਾਂ ਬਿਲਕੁਲ।
ਇਹ ਹੈ ਜੀ ਗ੍ਰੀਨ ਅੱਖਾਂ ਦਾ।
ਕੈਮਰਾਮੈਨ ਜ਼ਰੂਰ ਇੱਕ ਵਾਰੀ ਹੈ। ਇਹ ਗ੍ਰੀਨ ਅੱਖਾਂ ਵਾਲੇ ਕਬੂਤਰ ਨੇ।
ਹਾਂਜੀ ਹਾਂਜੀ।
ਤੇ ਇਹ ਬਰੀਡ ਸਿਰਫ ਤੁਹਾਡੇ ਕੋਲ ਹੈ?
ਬਿਲਕੁਲ ਜੀ, ਚੈਲੰਜ ਕਰਦਾ, ਮੇਰੇ ਕੋਲ ਗਾ ਸਾਰੇ ਬਰੀਡ।